ਪੂਰੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਕਮਿਸ਼ਨ ਇਸ ਗਵਰਨਮੈਂਟ ਦਾ ਭਾਜਪਾ ਗਵਰਨਮੈਂਟ ਦਾ ਇੱਕ ਹੱਥ ਠੋਕਾ ਬਣ ਕੇ ਚੱਲ ਰਿਹਾ ਸਾਡੀ ਪਾਰਟੀ ਔਰ ਜਿੰਨੇ ਅਸੀਂ ਅਲਾਈਅੰਸ ਆ ਸਾਰੀਆਂ ਪਾਰਟੀਆਂ ਉਦੋਂ 500 ਐਮਪੀ ਜਿਹੜੇ ਸੀਗੇ ਉਹ ਇਲੈਕਸ਼ਨ ਕਮਿਸ਼ਨ ਨੂੰ ਮਿਲ ਲੀ ਗਏ ਔਰ ਪਹਿਲੀ ਵਾਰੀ ਹੋਇਆ ਸੈਸਿਨ ਦੇ ਵਿੱਚ ਕਿ ਜਿਹੜੇ ਕਾਨੂੰਨ ਬਣਾਉਣ ਵਾਲੇ ਕਾਨੂੰਨ ਕਾੜੇ ਜਿਨ੍ਹਾਂ ਨੂੰ ਆਪਾਂ ਲਾ ਬੇਕਰ ਕਹਿੰਦੇ ਐਮਪੀ ਜਾਂ ਐਮਬੀ ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਜਾਵੇ ਔਰ ਉਹਨਾਂ ਐਮਪੀ ਨੂੰ ਗ੍ਰਿਫਤਾਰ ਕੀਤਾ ਜਾਵੇ ਇਹ ਅੰਗਰੇਜ਼ਾਂ ਨਾਲੋਂ ਵੀ ਮਾੜੀ ਸਰਕਾਰ ਆ ਉਹਦੇ ਜੀ ਇੱਕੋ ਹੀ ਮੰਗ ਸਾਡੀ ਆ ਕਿ ਸਾਨੂੰ ਇਲੈਕਟ੍ਰੋਨਿਕ ਜਿਹੜੀਆਂ ਲਿਸਟਾਂ ਨੇ ਆਨਲਾਈਨ ਲਿਸਟਾਂ ਨੇ ਉਹ ਵੀ ਇਲੈਕਸ਼ਨ ਕਮਿਸ਼ਨ ਨੇ ਬੰਦ ਕਰ ਦਿੱਤੀਆਂ ਜੇ ਤੇ ਕਾਂਗਰਸੀ ਜਾਂ ਉਹਨਾਂ ਦੇ ਆਪੋਜੀਸ਼ਨ ਜਿਹੜੀ ਆ ਭਾਜਪਾ ਦੀ ਉਹ ਲਿਸਟਾਂ ਮੰਗਣ ਤੇ ਕਹਿੰਦੇ ਨਹੀਂ ਤੇ ਜੇ ਅਨੁਰਾਗ ਠਾਕਰ ਇੱਕ ਦਿਨ ਚ ਨਹੀਂ ਦੋ ਘੰਟਿਆਂ ਚ 6 ਕੰਸਟਿਟੂਐਂਸੀ ਦੀਆਂ ਜਿਹੜੀਆਂ ਲਿਸਟਾਂ ਉਹ ਲੈ ਕੇ ਉੱਥੇ ਖੜਾ ਹੋ ਜਾਂਦਾ ਇਹ ਜਿਹੜੀਆਂ ਚੀਜ਼ਾਂ ਨੇ ਇਲੈਕਸ਼ਨ ਕਮਿਸ਼ਨ ਨੇ ਇੱਕ ਸਾਬਤ ਕਰ ਦਿੱਤਾ ਕਿ ਜਿਹੜੀ ਰੂਲਿੰਗ ਪਾਰਟੀ ਆ ਉਹਦੇ ਲਈ ਸਭ ਕੁਝ ਆ ਜਿਹੜੇ ਆਪੋਜੀਸ਼ਨ ਵਾਲੇ ਉਹਨਾਂ ਦੀਆਂ ਵੋਟਾਂ ਵੀ ਕਟਾਂਗੇ ਤੇ ਉਹਨਾਂ ਦੇ ਅਗੇਂਸਟ ਵੋਟਾਂ ਵੀ ਪਵਾਵਾਂਗੇ ਇਹ ਜਿਹੜੀ ਸਰਕਾਰ ਆ ਇਹ ਸਰਕਾਰ ਲੋਕਾਂ ਦੀ ਚੁਣੀ ਹੋਈ ਨਹੀਂ ਪਹਿਲਾਂ ਇਹ ਹੁੰਦਾ ਸੀ ਕਿ ਵੋਟਰ ਜਿਹੜੇ ਨੇ ਉਹ ਸਰਕਾਰਾਂ ਚੁਣਦੇ ਸੀ ਇਹ ਭਾਜਪਾ ਨੇ ਆ ਕੇ ਇਹ ਸਾਬਤ ਕਰ ਦਿੱਤਾ ਕਿ ਵੋਟਰਾਂ ਨੂੰ ਹੁਣ ਭਾਜਪਾ ਚੁਣੇਗੀ ਕਿ ਕਿਹੜਾ ਵੋਟਰ ਜਿਹੜਾ ਵੋਟ ਪਾ ਸਕਦਾ ਤੇ ਕਿਹੜਾ ਵੋਟਰ ਨਹੀਂ ਪਾ ਸਕਦਾ ਇਹਦੇ ਲਈ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ 17 ਤਰੀਕ ਤੋਂ ਲਾਲ ਗਾਂਧੀ ਜਿੱਤੇ ਸਭ ਤੋਂ ਵੱਧ ਬਿਹਾਰ ਦੇ ਵਿੱਚ ਵੋਟਾਂ ਕੱਟੀਆਂ ਗਈਆਂ ਨੇ ਉਥੋਂ ਪੈਦਲ ਯਾਤਰਾ ਸ਼ੁਰੂ ਕਰ ਲੱਗੇ ਆਂ ਔਰ ਇਹ ਪੂਰੇ 2 ਮਹੀਨੇ ਕੰਮ ਚੱਲਦਾ ਰਹੇਗਾ ਔਰ ਸਰਕਾਰ ਦੇ ਇਲੈਕਸ਼ਨ ਕਮਿਸ਼ਨ ਦੇ ਖਾਸ ਕਰਕੇ ਕੰਨ ਖੋਲੜੇ ਪੈਣਗੇ ਤੇ ਤੁਸੀਂ ਜੋ ਕਰ ਰਹੇ ਹੋ ਗਲਤ ਕਰ ਰਹੇ ਹੋ ਤੁਸੀਂ ਇੱਕ ਸੰਵਿਧਾਨਕ ਕਨਸਟੀਟਿਊਸ਼ਨਲ ਬਾਡੀ ਹੋ ਇਹਨੂੰ ਤੁਸੀਂ ਕਨਸਟੀਟਿਊਸ਼ਨਲ ਬਾਡੀ ਦਾ ਕੰਮ ਹੈ ਕਿ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਬਚਾਉਣਾ ਪਰ ਇਹ ਉਹਨਾਂ ਦੇ ਨਾਲ ਭਾਈ ਵਾਲੀ ਭਾਈ ਵਾਲੀ ਕਰਕੇ ਇਹ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ ਖਤਮ ਕਰਨਾ ਚਾਹੁੰਦੇ ਨੇ ਕਾਂਗਰਸ ਕਦੇ ਵੀ ਖਤਮ ਨਹੀਂ ਹੋਣ ਦੇਗੀ ਜੀ ਸਰ ਸਪੈਸੀਫਿਕਲ ਕਿਸੇ ਕਾਰਕਾਲ ਦੀ ਜਿੱਦਾਂ 14 19 ਜਾਂ 24 ਦੀ ਹੈ ਜਾਂ ਸਾਰਿਆਂ ਤੇ ਰਫਰੀ ਹੋਈ ਹੈ ਜੇ ਕੋਈ ਜਿਹੜੀ ਇਲੈਕਸ਼ਨ ਪਾਰਲੀਮੈਂਟ ਦੀ ਹੋਈ ਆ ਅਸੀਂ ਉਦੋਂ ਦੀਆਂ ਹੀ ਇਹਨਾਂ ਕੋਲ ਲਿਸਟਾਂ ਮੰਗ ਰਹੇ ਆ ਕਿ ਸਾਨੂੰ ਲਿਸਟਾਂ ਦੋ ਔਰ ਤੁਸੀਂ ਕੱਲ ਦੇਖਿਆ ਹੋਵੇਗਾ ਕਿ ਰਾਹੁਲ ਗਾਂਧੀ ਹੁਣੀ ਬਿਹਾਰ ਦੇ ਜਿਹੜੇ ਵੋਟਰ ਬੈਠੇ ਨੇ ਉਹਨਾਂ ਦੇ ਕੋਲ ਉਹ ਜਿੰਦੇ ਵੋਟਰ ਉਹਨਾਂ ਕੋਲ ਚਾਹ ਪੀ ਰਹੇ ਨੇ ਤੇ ਉਹਨਾਂ ਨੂੰ ਮਰਿਆ ਦਿਖਾਇਆ ਗਿਆ ਇਸੇ ਤਰ੍ਹਾਂ ਬਿਹਾਰ ਦੇ ਵਿੱਚ ਇਸੇ ਤਰ੍ਹਾਂ ਉਹਨਾਂ ਮਹਾਰਾਸ਼ਟਰ ਚ ਕੀਤਾ ਇਹ ਜਿਹੜੀਆਂ ਚੀਜ਼ਾਂ ਉਹਦੇ ਚ ਅਸੀਂ ਲੈ ਕੇ ਤੁਰਿਆ ਕਿ ਸਾਨੂੰ ਲਿਸਟਾਂ ਦੋ ਅਸੀਂ ਪ੍ਰੂਫ ਕਰਾਂਗੇ ਇੱਕ ਇੱਕ ਘਰ ਦੇ ਵਿੱਚ ਇੱਕ ਕਮਰੇ ਦਾ ਕਰੋਵੇ ਇੱਕ ਕਮਰਾ ਹੋਵੇ ਉਹ ਜਿੱਤੇ 124 ਵੋਟਾਂ ਬਣ ਜਾਣ ਕਿ ਇਹ ਡੈਮੋਕ੍ਰੇਸੀ ਨੂੰ ਬਚਾਉਣ ਵਾਲੀ ਕਿ ਡੈਮੋਕ੍ਰੇਸੀ ਖਤਮ ਕਰਨ ਵਾਲੀ ਗੱਲ ਆ ਇਹ ਚੀਜ਼ ਜੇ ਲੈ ਕੇ ਜਿਹੜਾ ਮੈਂ ਖਾਸ ਕਰਕੇ ਪੰਜਾਬ ਵਾਲਿਓ ਸਾਡੀਆਂ ਵੀ ਇਲੈਕਸ਼ਨ ਆਉਣ ਵਾਲੀਆਂ ਨੇ ਇਹ ਆਡੈਂਟੀਫਾਈ ਕਰਦੇ ਨੇ ਕਿ ਕਿਹੜਾ ਕਾਂਗਰਸੀ ਦਾ ਘਰ ਆ ਉਹਦੀ ਵੋਟ ਕੱਟ ਦਿੱਤੀ ਜਾਏ ਇਹ ਵਰਕਰਾਂ ਨੂੰ ਵੀ ਚਾਹੀਦਾ ਕਿ ਆਪਣੇ ਆਪਣੇ ਪਿੰਡਾਂ ਦੀਆਂ ਵੋਟਰ ਲਿਸਟਾਂ ਹੋਣੇ ਕਿ ਡਾਲੋ ਹੋਰ ਮਹੀਨੇ ਨੂੰ ਇਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ ਪੰਜਾਬ ਦੀਆਂ ਵੋਟਰ ਲਿਸਟਾਂ ਵੀ ਜਿਹੜੀਆਂ ਨੇ ਆਨਲਾਈਨ ਜਿਹੜੀਆਂ ਨੇ ਉਹ ਬੰਦ ਕਰ ਦੇਣੀਆਂ ਤੇ ਸਾਨੂੰ ਉਹ ਵੀ ਨਹੀਂ ਮਿਲਦੀਆਂ ਇਹ ਕਰਕੇ ਸਾਰੇ ਤਗੜੇ ਹੋ ਕੇ ਇਸ ਤੱਕੇ ਸ਼ਹੀਦ ਦਾ ਇਹ ਨਾਦਰ ਸ਼ਹੀਦ ਦਾ ਜਵਾਬ ਸਾਨੂੰ ਸਾਨੂੰ ਕੱਠੇ ਦੇਣਾ ਹੈ